ਸੋ ਇਹ ਕਮੇਟੀ ਇਹ ਭਾਵੇਂ ਡੇਰੇ ਦੇ ਜਿੰਨੇ ਵੀ ਨੇ ਸਾਰਿਆਂ ਦਾ ਮਹਾਰਾਜ ਅੱਜ ਕਿੰਨਾ ਸੋਚਦੇ ਹੋਣਗੇ, ਜਿਨ੍ਹਾਂ ਨੇ ਭਾਵੇਂ ਕੋਈ ਪੰਜ ਹਜ਼ਾਰ ਦੇਣ ਵਾਲਾ ਹੈ, ਭਾਵੇਂ ਕੋਈ ਕੌਡੀ ਦੇਣ ਵਾਲਾ ਹੈ। ਆਖੋ ਸਤਿਨਾਮ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਨਾ ਦਰਬਾਰ ਦੇ ਵਿੱਚ ਸੰਗਤ ਆਈ ਤੇ ਜਦ ਸੰਗਤ ਤੁਰਨ ਲੱਗੀ ਤੇ ਸੇਵਾਦਾਰ ਨੇ, ਜਿਵੇਂ ਹੁੰਦੇ ਨੇ ਨਾ ਸੇਵਾਦਾਰ ਮੇਨ, ਜਿਵੇਂ ਇੱਥੋਂ ਆਪਾਂ ਗ੍ਰੰਥੀ ਸਿੰਘ ਕਹਿ ਦਈਏ ਜਾਂ ਮੇਨ ਪ੍ਰਧਾਨ ਕਹਿ ਦਈਏ, ਉਹਨੇ ਆਵਾਜ਼ਾ ਦਿੱਤਾ ਕਿ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰਬਾਰ ਦੀ ਸੇਵਾ ਚੱਲ ਰਹੀ ਹੈ, ਗੁਰੂ ਰਾਮਦਾਸ ਮਹਾਰਾਜ ਜੀ ਦੇ ਘਰ ਦਾ ਦਰਬਾਰ ਬਣ ਰਿਹਾ ਹੈ, ਪ੍ਰਭ ਹਰ ਮੰਦਰ ਸੋਹਣਾ ਦਰਬਾਰ ਸਾਹਿਬ ਬਣ ਰਿਹਾ ਹੈ। ਤੇ ਪਿਆਰਿਓ, ਜਿੰਨੇ ਵੀ ਚੱਲੇ ਹੋ ਕੋਈ ਖਾਲੀ ਹੱਥ ਨਾ ਜਾਇਓ, ਕੁਝ ਨਾ ਕੁਝ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਦੇ ਵਾਸਤੇ, ਉਹਦੇ ਦਰਬਾਰ ਵਾਸਤੇ ਲੈ ਜਾਇਓ, ਤੁਹਾਡੀ ਵੀ ਹਾਜ਼ਰੀ ਲੱਗ ਜਾਏਗੀ। ਆਖੋ ਸਤਿਨਾਮ ਸ਼੍ਰੀ, ਤੁਹਾਡੀ ਵੀ ਸੇਵਾ ਬਣ ਜਾਏਗੀ, ਪ੍ਰਵਾਨ ਹੋ ਜਾਏਗੀ। ਤੁਹਾਡੀ ਲੱਗੀ ਇੱਕ ਇੱਟ ਇੱਕ ਕੌਡੀ, ਉਹ ਪਤਾ ਨਹੀਂ ਕਿਹੜੀਆਂ ਕਰੋੜਾਂ ਦੀਆਂ ਕੀਮਤਾਂ ਤੁਹਾਨੂੰ ਕੀਮਤਾਂ ਹੋ ਕੇ ਮਿਲਣੀਆਂ ਨੇ। ਉਹ ਸੇਵਾਦਾਰਾਂ ਨੇ ਹੋਕਾ ਦਿੱਤਾ, ਪ੍ਰਧਾਨ ਨੇ ਹੋਕਾ ਦਿੱਤਾ, ਕਹਿਣ ਲੱਗਾ ਉਹ ਕਿਤੇ ਵਾਂਝੇ ਨਾ ਰਹਿ ਜਿਓ, ਚੱਲੇ ਆ ਆਪਾਂ। ਗੱਡੀਆਂ ਤੇ ਜਾਇਆ ਕਰਦੀਆਂ ਸੀ ਸੰਗਤਾਂ, ਗੁਰੂ ਅਰਜਨ ਦੇਵ ਮਹਾਰਾਜ ਦਾ ਸਮਾਂ ਸੀ, ਗੁਰੂ ਰਾਮਦਾਸ ਮਹਾਰਾਜ ਜੀ ਦਾ ਘਰ ਬਣ ਰਿਹਾ। ਸੰਗਤਾਂ ਦੇ ਵਿੱਚ ਬੜਾ ਉਤਸ਼ਾਹ ਕਿ ਦਰਬਾਰ ਸਾਹਿਬ ਨੂੰ ਚੱਲੇ ਆ। ਦਰਬਾਰ ਸਾਹਿਬ ਦਾ ਨਾਂ ਹੀ ਸੁਣ ਕੇ ਪਿਆਰਿਓ ਸਿੱਖ ਦੇ ਅੰਦਰ ਐਸੀ ਜੋਤ ਜਗਣ ਲੱਗ ਜਾਂਦੀ ਹੈ ਨਾ, ਦਰਬਾਰ ਸਾਹਿਬ ਦੇਖ ਕੇ ਐ ਲੱਗਦਾ ਇਹ ਆਪਣਾ ਘਰ ਹੈ, ਮੇਰੇ ਪਿਓ ਦਾ ਘਰ ਹੈ। ਆਖੋ ਸਤਿਨਾਮ ਸ਼੍ਰੀ, ਇਹ ਮੇਰਾ ਪਿਓ ਹੈ ਗੁਰੂ ਰਾਮਦਾਸ, ਇਹ ਮੇਰਾ ਪਿਤਾ ਹੈ। ਐ ਸਿੱਖ ਦੇ ਅੰਦਰ ਜਜ਼ਬਾ ਹੈ, ਪਿਆਰ ਪੈਦਾ ਹੁੰਦਾ ਹੈ। ਤੇ ਜਦ ਸੰਗਤਾਂ ਨੂੰ ਪਤਾ ਲੱਗਾ, ਇੱਕ ਗਰੀਬ ਵੀ ਸੀ ਵਿਚਾਰਾ ਵਿੱਚ, ਉਹਨੇ ਦੇਖਿਆ ਕਿ ਮੈਂ ਕੀ ਗੁਰੂ ਰਾਮਦਾਸ ਮਹਾਰਾਜ ਦੇ ਘਰ ਵਾਸਤੇ ਲੈ ਕੇ ਜਾਵਾਂ, ਮੈਂ ਕਿਹੜੀ ਚੀਜ਼ ਕਿਹੜੀ ਵਸਤੂ ਲੈ ਕੇ ਜਾਵਾਂ। ਘਰ ਦੇ ਵਿੱਚ ਬੜੇ ਵੱਡੇ ਵੱਡੇ ਲੋਕ ਸੀ, ਪਿੰਡ ਦੇ ਵਿੱਚ ਬੜੇ ਵੱਡੇ ਵੱਡੇ ਲੋਕ ਸੀ ਜਿਨ੍ਹਾਂ ਦਾ ਬੜਾ ਤਾਂ ਤਾਂ ਹੱਥ ਪੈਂਦਾ ਸੀ, ਕਰੋੜਾਂਪਤੀ ਸੀ। ਉਹ ਸਾਰੇ ਆਪੋ ਆਪਣੀ ਮਾਇਆ ਲੈ ਕੇ ਗੱਡੇ ਤੇ ਸਵਾਰ ਹੋ ਗਏ। ਉਹਨਾਂ ਦਾ ਪਹਿਲਾਂ ਮਨ ਹੀ ਨਾ ਕਰੇ ਕਿ ਜਾਵਾਂਗੇ ਨਾ, ਉੱਥੇ ਜਾ ਕੇ ਮਹਾਰਾਜ ਸਾਹਮਣੇ ਬੈਠੇ ਹੋਣਗੇ ਤੇ ਮਹਾਰਾਜ ਦੇ ਸਾਹਮਣੇ ਮੈਂ ਇਹ ਕੌਡੀ ਰੱਖਦਾ ਚੰਗਾ ਲੱਗਾਂਗਾ, ਪਿੰਡ ਵਾਲਿਆਂ ਨੇ ਗੱਲਾਂ ਕਰਨੀਆਂ ਕਿ ਜਾ ਉੱਥੇ ਮਹਾਰਾਜ ਦੇ ਸਾਹਮਣੇ ਇੰਨੀ ਮਾਇਆ ਪਈ ਹੈ ਤੇ ਤੂੰ ਕੌਡੀ ਰੱਖ ਲਿਆ, ਕੌਡੀ ਤੇ ਤਾਂ ਢੇਰੀ ਨਹੀਂ। ਪਰ ਪਿਆਰ ਭਰੋਸਾ ਲੈ ਕੇ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਦਾ ਗੁਰੂ ਅਰਜਨ ਦੇਵ ਮਹਾਰਾਜ ਵੱਲ ਨੂੰ ਤੁਰ ਪਿਆ, ਸੰਗਤਾਂ ਦੇ ਵਿੱਚ ਬੈਠ ਗਿਆ। ਇਤਿਹਾਸ ਕਹਿੰਦਾ ਹੈ ਉਹ ਕੌਡੀ ਜਿਹੜੀ ਹਜ਼ੂਰੀ ਇਹਦੇ ਨਾਲ ਪੱਲੇ ਦੇ ਨਾਲ ਬੰਨ੍ਹ ਲਈ, ਪੱਲੇ ਦੇ ਨਾਲ ਬੰਨ੍ਹ ਲਈ। ਦਾਸ ਸਮਾਂ ਜ਼ਿਆਦਾ ਨਾ ਲਵੇ ਕਿਉਂਕਿ ਜਥੇ ਵੀ ਆਏ ਨੇ ਹੋਰ। ਪੱਲੇ ਦੇ ਨਾਲ ਬੰਨ੍ਹ ਲਈ, ਸੰਗਤ ਦੇ ਵਿੱਚ ਆ ਕੇ ਬੈਠਾ। ਗੁਰੂ ਅਰਜਨ ਦੇਵ ਮਹਾਰਾਜ ਗੁਰਤਾ ਗੱਦੀ ਦੇ ਉੱਤੇ ਬੈਠੇ ਨੇ ਤੇ ਮਹਾਰਾਜ ਸੰਗਤ ਨੂੰ ਕੀਰਤਨ ਹੋ ਰਿਹਾ ਹੈ।